ਸੁਖਮਨੀ ਸਾਹਿਬ। ਪ੍ਰਭ ਕਾ ਸਿਮਰਨ ਸਾਧ ਕੇ ਸੰਗ ਸਰਬ ਨਿਧਾਨ ਨਾਨਕ ਹਰ ਰੰਗ। ਸਾਧੀ ਹੋਈ ਆਤਮਾ ਨਾਲ ਮਿਲ ਕੇ ਜਾਂ ਅੰਤਰਾਤਮਾ ਦੀ ਆਵਾਜ਼ ਨਾਲ ਮਿਲ ਕੇ, ਸੰਸਾਰੀ ਸਾਧਾਂ ਦੀ ਗੱਲ ਨਹੀਂ ਹੈ। ਭੇਖ ਕੋਈ ਸਾਧ ਸਾਧ ਨਹੀਂ ਹੁੰਦਾ ਹੈ। ਅੱਗੇ ਆ ਕੇ ਆਪਾਂ ਨੂੰ ਆ ਜਾਣਾ ਮਾ ਭੇਖ ਅਨੇਕ ਅਗਰ ਨਹੀਂ ਬੂਝੇ। ਭੇਖ ਨੂੰ ਤਾਂ ਬਾਣੀ ਮੰਨਦੀ ਹੀ ਨਹੀਂ ਹੈਗੀ, ਨਹਾਉਣ ਨੂੰ ਵੀ ਨਹੀਂ ਮੰਨਦੀ ਬਾਣੀ। ਸੁੱਚੇ ਨਾ ਆਖੀਏ ਬਹਿਨ ਜੋ ਪਿੰਡਾ ਧੋਏ, ਸੁੱਚੇ ਸਹੀ ਨਾਨਕਾ ਜਿਨ ਮਨ ਵਸਿਆ ਸੋਏ। ਆਓ ਆਪਾਂ ਰੱਬੀ ਬਾਣੀ ਨਾਲ ਜੁੜੀਏ, ਸਮਝੀਏ, ਉਹ ਸੰਤ ਜਨਾਂ ਨਾਲ ਮਿਲ ਕੇ ਆਪਾਂ, ਗੁਰਬਾਣੀ ਨਾਲ ਜੁੜ ਕੇ ਆਪਾਂ ਇਹ ਮਾਇਆ ਪਾਰ ਕਰਨੀ ਹੈ। ਪਾਰ ਉਪਾਰ ਪ੍ਰੀਤਮ ਗੁਰ ਸ਼ਬਦ ਲੰਘਾਵੇ। ਜੇ ਆਪਾਂ ਸੰਸਾਰੀ ਮ੍ਰਿਤ ਲੋਕ ਦੇ ਵਿੱਚ ਫਸੇ ਰਹੇ, ਇੱਥੇ ਸਾਰਾ ਕੁਝ ਭਾਲ ਗਏ, ਇਹ ਤਾਂ ਮ੍ਰਿਤ ਲੋਕ ਹੈ ਭਾਈ। ਮਰਨ ਲਖਾਏ ਮੰਡਲ ਮੇ ਆਏ, ਜੀਵਨ ਸਾਜੇ ਮਾਈ। ਇਹ ਤੱਕ ਦਿਨ ਆਪਾਂ ਨੂੰ ਛੱਡਣਾ ਪੈਣਾ, ਜਾਣਾ ਪੈਣਾ ਵਾ, ਸੰਤ ਲੋਕ ਪਹੁੰਚਣਾ ਆਪਾਂ। ਆਓ ਰੱਬੀ ਨਾਲ ਬਾਣੀ ਨਾਲ ਜੁੜ ਕੇ ਆਪਾਂ ਸੰਤ ਲੋਕ ਪਹੁੰਚੇ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ।